ਹਰ ਤਰ੍ਹਾਂ ਦੇ ਹਮਲੇ ਹੋ ਰਹੇ ਹੈ। ਤੁਸੀਂ ਵੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸਿਆਸੀ ਹਮਲੇ ਹੋਏ, ਧਾਰਮਿਕ ਸ਼ਖਸੀਅਤਾਂ ਨੂੰ ਵਰਤਿਆ ਗਿਆ ਕਿ ਇਹਨੂੰ ਖਤਮ ਕੀਤਾ ਜਾਵੇ। ਜਦੋਂ ਉਹ ਵੀ ਨਾ ਚੱਲਿਆ ਤੇ ਮੌਤ ਕਾਤਲਾਨਾ ਹਮਲਾ ਵੀ ਕਰਾਇਆ। ਗੁਰੂ ਰਾਮਦਾਸ ਦੇ ਦਰਬਾਰ 'ਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸੇਵਾ ਨਿਭਾਉਂਦਿਆਂ ਬੰਦਾ 5 ਫੁੱਟ ਤੇ ਆ ਕੇ 9 mm ਦੇ ਪਿਸਟਲ ਨਾਲ ਗੋਲੀ ਚਲਾਵੇ ਤੇ ਬੰਦਾ ਬਚ ਜੇ, ਇਹ ਰਹਿਮਤ ਸਿਰਫ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਹੈ। ਕੋਈ ਬਚਣ ਵਾਲੇ ਹਾਲਾਤ ਨਹੀਂ ਸੀ ਤੇ ਉਹ ਕੋਈ ਸਧਾਰਨ ਬੰਦਾ ਨਹੀਂ ਸੀ ਜਿਹੜਾ ਆਇਆ ਸੀ। 30-40 ਸਾਲ ਤੋਂ ਇਹਨਾਂ ਕੰਮਾਂ ਦੇ ਵਿੱਚ ਕਦੇ ਪਾਕਿਸਤਾਨ ਤੇ ਕਦੇ ਹਿੰਦੁਸਤਾਨ 50 ਵਾਰੀ ਬਾਰਡਰ ਟੱਪਿਆ ਸੀ। ਤੇ ਸਰਕਾਰ ਦੀ ਸ਼ਹਿ ਦੇਖੋ ਤੁਸੀਂ ਕਿੰਨੀ ਸੀ, ਸਰਕਾਰ ਦੀ ਸ਼ਹਿ ਦੇਖੋ, ਗੋਲੀ ਚੱਲੀ ਹੋਵੇ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਸੂਬੇ ਦਾ ਸਾਬਕਾ ਉਪ ਮੁੱਖ ਮੰਤਰੀ ਹੋਵੇ, Z+ category ਦਾ ਪ੍ਰੋਟੈਕਟੀ ਹੋਵੇ, ਤੇ ਉਹਦੀ FIR ਕੱਟੀ ਜਾਂਦੀ ਹੈ 6 ਘੰਟਿਆਂ ਬਾਅਦ। ਆਪਾਂ ਤਾਂ ਰੋਜ਼ ਇੱਥੇ ਵੇਖਦੇ ਆਂ, ਝੂਠੀਆਂ FIR ਥਾਣੇ 'ਚ ਹੁੰਦੀਆਂ, ਆਪਾਂ ਰੌਲਾ ਪਾ ਲੈਂਦੇ ਆਂ ਵੀ ਜੀ FIR ਤਾਂ ਮੇਰੇ ਬਿਆਨਾਂ ਤੇ ਹੋਣੀ ਚਾਹੀਦੀ ਸੀ, ਹਮਲਾ ਤਾਂ ਮੇਰੇ ਤੇ ਹੋਇਆ। ਉਹਨਾਂ ਦੇ ਬਿਆਨਾਂ ਤੇ FIR ਨਹੀਂ ਦਰਜ ਕੀਤੀ ਗਈ। ਜਿੰਨੇ ਮੁੰਡੇ ਸਿਕਿਉਰਿਟੀ ਵਾਲੇ ਸੀ ਉਹਨਾਂ ਦੇ ਬਿਆਨਾਂ ਤੇ FIR ਨਹੀਂ ਦਰਜ ਕੀਤੀ ਗਈ। FIR ਦਰਜ ਕੀਤੀ ਗਈ SHO ਉਸ ਥਾਣੇ ਦੇ ਬਿਆਨਾਂ ਤੇ, ਜਿਹੜਾ ਕਹਿੰਦਾ ਮੈਨੂੰ ਤਾਂ ਵਾਕਿਏ ਦਾ ਹੀ 6 ਘੰਟਿਆਂ ਬਾਅਦ ਪਤਾ ਲੱਗਿਆ। ਆ FIR ਹੈ ਮੇਰੇ ਕੋਲੇ, ਕਹਿੰਦਾ ਮੈਨੂੰ 3:15 ਵਜੇ ਦੁਪਹਿਰੇ ਪਤਾ ਲੱਗਿਆ। ਸਾਰੀ ਦੁਨੀਆ ਨੂੰ ਤਾਂ 5 ਮਿੰਟਾਂ 'ਚ ਪਤਾ ਚੱਲ ਗਿਆ ਸੀ, ਲਾਈਵ ਚੱਲ ਰਿਹਾ ਸੀ। ਜਿਹੜਾ ਬੰਦਾ ਮੌਜੂਦ ਨਹੀਂ ਮੌਕੇ ਤੇ, ਉਹਦੇ ਬਿਆਨਾਂ ਤੇ FIR ਕੱਟੀ ਜਾਂਦੀ ਹੈ। ਤੇ FIR 'ਚ ਕੀ ਲਿਖਦੇ ਆ ਕਿ ਉਹ ਬੰਦਾ ਆਇਆ ਜੀ, ਗੁੱਥਮ ਗੁੱਥੀ ਹੋਇਆ ਲੋਕਾਂ ਨਾਲ ਤੇ ਗੁੱਥਮ ਗੁੱਥੀ ਸ਼ਵਾਤ ਗੋਲੀ ਚੱਲ ਗਈ। ਬਚਾਉਣ ਤੇ ਵੇਖੋ ਕਿਵੇਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਪਾਂ ਸਭ ਨੇ ਵੇਖਿਆ ਕਿ ਗੁੱਥਮ ਗੁੱਥੀ 'ਚ ਗੋਲੀ ਚੱਲੀ ਹੈ ਕਿ ਗੋਲੀ ਚਲਾਉਂਦੇ ਨੂੰ ਲੋਕਾਂ ਨੇ ਫੜਿਆ। ਵੀਕ FIR ਕੀਤੀ ਗਈ, ਚਲਾਨ ਪੇਸ਼ ਕੀਤਾ ਗਿਆ। ਮੈਂ ਸਾਧ ਸੰਗਤ ਜੀ ਤੁਹਾਡੇ ਚਰਨਾਂ 'ਚ ਦੱਸਣਾ ਚਾਹੁੰਦਾ, ਧਿਆਨ ਨਾਲ ਸੁਣਿਓ ਜੇ। ਅੱਜ ਹਿੰਦੁਸਤਾਨ ਨੂੰ ਆਜ਼ਾਦ ਹੋਇਆਂ 78 ਸਾਲ ਹੋ ਗਏ। ਮੈਂ ਗੱਲ ਕਰ ਰਿਹਾ ਸੀ, ਚੰਡੀਗੜ੍ਹ ਚੀਮਾ ਸਾਹਿਬ ਵਕੀਲ ਹੈ, ਹਾਈ ਕੋਰਟ ਦੇ ਸਭ ਤੋਂ ਸੀਨੀਅਰ ਵਕੀਲ ਹੈ, ਸੁਪਰੀਮ ਕੋਰਟ 'ਚ ਵੀ ਵਕਾਲਤ ਕਰਦੇ ਆ। ਰਾਣਾ ਸਾਹਿਬ ਇੱਕ ਮਿੰਟ ਜੀ, ਗੱਲ ਸੁਣ ਲੈਣ ਦਿਓ ਉਹਨਾਂ ਨੂੰ, ਬੜੀ ਇੰਪੋਰਟੈਂਟ ਗੱਲ ਹੈ, ਬਹਿ ਜਾਓ। 78 ਸਾਲਾਂ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੋਊਗਾ ਕਿ 307 ਦਾ ਚਲਾਨ ਪੇਸ਼ ਹੋਇਆ ਹੋਵੇ ਤੇ ਜਿਹਦੇ ਤੇ ਹਮਲਾ ਹੋਵੇ ਉਹਦੇ ਬਿਆਨ ਤੱਕ ਨਾ ਲਏ ਗਏ ਹੋਣ ਚਲਾਨ ਦੇ ਵਿੱਚ। ਇਹ ਕੋਰਟ ਨੇ ਵੀ ਇਹ ਗੱਲ ਆਖੀ। ਮੇਰੇ ਤੇ ਹਮਲਾ ਹੋਇਆ ਹੈ, ਮੇਰੇ ਕੇਸ ਦਾ ਚਲਾਨ ਪੇਸ਼ ਹੋ ਰਿਹਾ ਤੇ ਮੇਰੇ ਬਿਆਨ ਨਹੀਂ ਦਰਜ ਕੀਤੇ ਗਏ।
78 ਸਾਲਾਂ 'ਚ ਇਤਿਹਾਸ 'ਚ ਅਸੀਂ ਉਹਦੇ ਪ੍ਰੈਸ ਕਾਨਫਰੰਸ 'ਚ ਵੀ ਆਖਿਆ ਸੀ, ਇੱਕ ਉਦਾਹਰਣ ਦਿਖਾ ਦੇਣ ਜਿੱਥੇ 307 ਦੇ ਚਲਾਨ 'ਚ ਬਿਨਾਂ ਜਿਹੜਾ ਮੁਦਈ ਆ ਉਹਦੇ ਬਿਆਨਾਂ ਤੋਂ ਚਲਾਨ ਪੇਸ਼ ਕੀਤਾ ਗਿਆ। ਨਹੀਂ, ਇਸ ਹੱਦ ਤੱਕ ਵੇਖੋ ਮਦਦ ਹੋ ਰਹੀ ਹੈ। ਪਰ ਸਭ ਤੋਂ ਜਿਹੜੀ ਗੰਭੀਰ ਗੱਲ ਹੈ, ਜਿਹੜੇ ਬੰਦੇ ਨੂੰ ਬੇਲ ਦਵਾ ਦਿੱਤੀ ਗਈ ਉਹਨੂੰ 3.5 ਮਹੀਨਿਆਂ ਬਾਅਦ, 307 ਦਾ ਪਰਚਾ ਆਪਾਂ ਨੂੰ ਪਤਾ ਹੈ ਬੇਲ ਕਿੰਨੀ ਛੇਤੀ ਹੁੰਦੀ ਹੈ। ਉਹਦੇ ਲਿਖਤੀ ਬਿਆਨ ਪੁਲਿਸ ਕੋਲੇ ਜਿਹੜੇ ਚਲਾਨ ਨਾਲ ਲੱਗੇ ਆ, ਇਹ ਮੈਂ ਉਹ ਚੌੜੇ ਦੀ ਗੱਲ ਕਰਦਾ। ਦੇਖੋ, ਮਸਲਾ ਚੌੜਿਆਂ ਚੂੜਿਆਂ ਦਾ ਨਹੀਂ ਹੈ, ਮਸਲਾ ਸਰਕਾਰਾਂ ਕਿੱਥੋਂ ਤੱਕ ਲੱਗੀ। ਇਹ ਨਾ ਹੁੰਦਾ ਕੋਈ ਹੋਰ ਹੁੰਦਾ, ਇਹਨਾਂ ਨੇ ਇਹ ਕੰਮ ਕਰਾਉਣਾ ਹੀ ਕਰਾਉਣਾ ਸੀ। ਉਹਦੇ ਬਿਆਨ ਕੀ ਲੱਗੇ ਚਲਾਨ ਦੇ ਵਿੱਚ? ਆ ਉਹਦੇ ਦਸਤਖਤ ਹੋਏ ਹੋਏ ਬਿਆਨ ਹੈ ਨਰਾਇਣ ਸਿੰਘ ਚੌੜੇ ਦੇ, ਦੋ ਗਵਾਹਾਂ ਦੇ ਸਾਹਮਣੇ। ਬਿਆਨਾਂ 'ਚ ਉਹਨੇ ਪੁਲਿਸ ਕੋਲੇ ਕੀ ਇਕਬਾਲ ਕੀਤਾ? ਕਹਿੰਦਾ ਮੈਂ ਸੁਖਬੀਰ ਸਿੰਘ ਬਾਦਲ ਤੇ ਹਮਲਾ ਕੀਤਾ, 9mm ਦਾ ਮੇਰਾ ਪਿਸਤੌਲ ਸੀ, ਉਹ ਪਿਸਤੌਲ ਬਰਾਮਦ ਹੋ ਗਿਆ ਤੁਹਾਡੇ ਕੋਲੋਂ, 6 ਰੌਂਦ ਜਿਹੜੇ ਆ ਉਹ ਜਿੰਦਾ ਸੀ, ਇੱਕ ਖੋਲ ਵੀ ਤੁਸੀਂ ਬਰਾਮਦ ਕਰ ਲਿਆ। ਪਰ ਕਹਿੰਦਾ ਇਸ ਤੋਂ ਇਲਾਵਾ ਮੈਂ ਅੱਤਵਾਦ ਦੀ ਲਹਿਰ ਨੂੰ ਮੁੜ ਸੁਰਜੀਤ ਕਰਨ ਵਾਸਤੇ ਹੋਰ ਗੋਲੀ, ਸਿੱਕਾ, ਪਿਸਤੌਲ, ਧਮਾਕੇਬਾਜ਼ ਸਮੱਗਰੀ, ਵਿਸਫੋਟਕ ਸਮੱਗਰੀ ਮੈਂ ਵਿਦੇਸ਼ਾਂ ਤੋਂ ਹਿੰਦੁਸਤਾਨ 'ਚ ਲੈ ਕੇ ਆਇਆ, ਜਿਹੜੀ ਕਿ ਮੈਂ ਲਖੀਮਪੁਰ ਖੇਰੀ ਆਪਦੇ ਕਿਸੇ ਵਿਸ਼ਵਾਸ ਪਾਤਰ ਦੇ ਡੇਰੇ ਤੇ ਛੁਪਾ ਕੇ ਰੱਖੀ ਹੋਈ ਹੈ। ਆ ਉਹਦੇ ਆਪ ਦੇ ਬਿਆਨ ਹੈ ਕਿ ਮੈਂ ਅੱਤਵਾਦ ਨੂੰ ਮੁੜ ਸੁਰਜੀਤ ਕਰਨਾ ਪੰਜਾਬ 'ਚ, ਤੇ ਉਹਦੇ ਵਾਸਤੇ ਮੈਂ ਬੰਬ, ਗ੍ਰਨੇਡ, RDX, ਵਿਸਫੋਟਕ ਸਮੱਗਰੀ ਸਭ ਕੁਝ ਲੈ ਕੇ ਆਇਆ। ਦਸਤਖਤ ਕੀਤੇ ਹੋਏ ਆ, ਲਖੀਮਪੁਰ ਖੇਰੀ ਕਹਿੰਦਾ ਨੱਪਿਆ ਹੋਇਆ, ਤੇ ਅੱਜ ਤੱਕ ਉਹਨੂੰ ਉੱਥੇ ਨਹੀਂ ਲੈ ਕੇ ਗਏ ਵੀ ਉਹਨੂੰ ਬਰਾਮਦ ਕਰੀਏ ਤੇ ਉਹਨੂੰ ਬੇਲ ਕਰਾ ਕੇ। ਇਸ ਹੱਦ ਤੱਕ ਸਰਕਾਰਾਂ ਦੀ ਇਨਵੋਲਵਮੈਂਟ ਹੈ। ਮੈਂ ਤੁਹਾਡੇ ਸਾਹਮਣੇ ਸਿਰਫ ਆਹ ਚੀਜ਼ਾਂ ਰੱਖਣੀਆਂ ਚਾਹੁੰਦਾ। ਕੌਣ ਆਪਾਂ ਸਾਰੇ ਉਸ ਦੌਰ ਵਿੱਚੋਂ ਨਿਕਲੇ ਹਾਂ, ਕੀ ਉਹ ਦੌਰ ਦੁਬਾਰਾ ਆਪਾਂ ਵੇਖਣਾ ਚਾਹੁੰਦੇ ਹਾਂ? ਜਿਹੜੇ ਬੰਦੇ ਪੁਲਿਸ ਕੋਲੇ ਦਸਤਖਤ ਕਰਕੇ ਚਲਾਨ ਦਾ ਹਿੱਸਾ ਡਾਕੂਮੈਂਟ ਹੈ ਕਿ ਅਸੀਂ ਅੱਤਵਾਦ ਨੂੰ ਮੁੜ ਸੁਰਜੀਤ ਕਰਨ ਵਾਸਤੇ ਸਮੱਗਰੀ ਲਿਆਂਦੀ ਹੈ, ਉਸ ਬੰਦੇ ਨੂੰ ਸਰਕਾਰ ਛੱਡ ਰਹੀ ਹੈ।
ਉਹ ਦੌਰ ਭੁੱਲ ਗਏ ਆਪਾਂ ਸਾਰੇ। ਮੈਂ ਫੇਰ ਕਹਿੰਦਾ ਇਹ ਗੱਲ, ਇਹ ਸਰਕਾਰਾਂ ਦੀ ਮਨਸ਼ਾ ਦਰਸਾਉਂਦੀਆਂ ਕਿ ਸਰਕਾਰਾਂ ਕਿਸ ਹੱਦ ਤੱਕ ਜਾ ਰਹੀਆਂ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਟਾਰਗੇਟ ਕਰਨ ਵਾਸਤੇ। ਜਿਵੇਂ ਮੰਡ ਸਾਹਿਬ ਗੱਲ ਕਰ ਰਹੇ ਸੀ ਕਿ ਜਥੇਦਾਰਾਂ ਦੀ ਭੂਮਿਕਾ ਤੇ ਵੀ ਗੱਲ ਹੈ। ਸ੍ਰੀ ਅਕਾਲ ਤਖਤ ਸਾਹਿਬ ਦਾ ਸਨਮਾਨ, ਸਤਿਕਾਰ, ਸਿਜਦਾ ਆਪਾਂ ਸਾਰੇ ਕਰਦੇ, ਪਰ ਜਿਹੜੇ ਬੰਦੇ ਉੱਥੇ ਬੈਠੇ ਆ ਉਹ ਤਾਂ ਬੰਦੇ ਕੌਮ ਦੇ ਦੁਸ਼ਮਣਾਂ ਨਾਲ ਰਲ ਗਏ ਉਸ ਵੇਲੇ। ਤੁਸੀਂ ਇਹ ਵੇਖੋ, ਉਸ ਦਿਨ 2 ਦਸੰਬਰ ਦੀ ਪ੍ਰੋਸੀਡਿੰਗ ਸਾਰੇ ਵੇਖ ਲਓ। ਸਰਸੇ ਨੂੰ, ਰਾਮੂਵਾਲੀਏ ਨੂੰ ਤੇ ਮਨਪ੍ਰੀਤ ਨੂੰ ਇਹ ਕਹਿ ਕੇ ਛੱਡ ਦਿੱਤਾ ਗਿਆ ਕਿ ਤੁਸੀਂ ਦਾੜ੍ਹੀ ਰੰਗਦੇ ਹੋ ਤੇ ਦਾੜ੍ਹੀ ਕੱਟਦੇ ਹੋ, ਤੁਸੀਂ ਪਤਿਤ ਹੋ, ਤੁਹਾਨੂੰ ਸਜ਼ਾ ਨਹੀਂ ਲੱਗ ਸਕਦੀ ਅਕਾਲ ਤਖਤ ਸਾਹਿਬ ਤੇ। ਪਤਿਤ ਨੂੰ ਸਜ਼ਾ ਤਾਂ ਨਹੀਂ ਲੱਗ ਸਕਦੀ ਤੇ ਪਤਿਤ ਨੂੰ ਮਾਨ ਸਨਮਾਨ ਅਕਾਲ ਤਖਤ ਤੇ ਮਿਲ ਸਕਦਾ ਹੈ। ਜੇ ਦਾੜ੍ਹੀ ਰੰਗੇ ਵਾਲੇ ਨੂੰ ਸਜ਼ਾ ਨਹੀਂ ਲਾ ਸਕਦੀ, ਦਾੜ੍ਹੀ ਰੰਗੇ ਵਾਲੇ ਨੂੰ ਤੁਸੀਂ ਕਮੇਟੀ 'ਚ ਕਿਵੇਂ ਪਾਤਾ? ਮਨਪ੍ਰੀਤ ਸਿੰਘ ਇਯਾਲੀ ਦਾੜ੍ਹੀ ਰੰਗਦਾ ਸੀ। ਇਹਨਾਂ ਚੋਂ ਪੂਰਨ ਗੁਰਸਿੱਖ ਕੌਣ ਹੈ ਜਿਹੜੇ ਕਮੇਟੀ 'ਚ ਪਾਏ ਆ? ਬੀਬੀ ਜੀ ਗੱਲ ਕਰ ਰਹੇ ਸੀ ਕਿ ਗੁਰੂ ਵਾਲੇ ਬਣੋ ਪਹਿਲਾਂ। ਮੈਂ ਅੱਜ ਕਿਸੇ ਦੇ ਨਿੱਜੀ ਪਰਿਵਾਰਾਂ ਤੇ ਨਹੀਂ ਜਾਣਾ ਚਾਹੁੰਦਾ, ਸਾਰਿਆਂ ਦੇ ਪਰਿਵਾਰ ਪਤਿਤ। ਉਹ ਜਲੰਧਰ ਵਾਲੇ ਸਾਹਿਬ ਬਹਾਦਰ ਸਾਡੇ ਪੈਗ ਲਾਉਂਦੇ ਆ, ਉਹ ਵਡਾਲਾ ਸਾਹਿਬ ਮਨਪ੍ਰੀਤ ਵਾਲੀ ਦਾੜ੍ਹੀ ਰੰਗਦਾ ਹੈ। ਤੁਸੀਂ ਦਾੜ੍ਹੀ ਰੰਗੀ ਵਾਲੇ ਨੂੰ ਸਜ਼ਾ ਨਹੀਂ ਦਿੰਦੇ, ਪਰ ਅਕਾਲ ਤਖਤ ਸਾਹਿਬ ਤੋਂ ਮਾਣ ਦੇ ਦਿੰਦੇ ਹੋ। ਕਿਉਂ? ਕਿਉਂਕਿ ਉਹ ਅਕਾਲੀ ਦਲ ਦੇ ਵਿਰੋਧੀ ਹੈ। ਤੁਹਾਨੂੰ ਹੁਕਮ ਸੀ ਦਿੱਲੀਓਂ। ਇਸ ਹੱਦ ਤੱਕ। ਤੇ ਜੋ ਉਹਦੀ ਇਨਕੁਆਇਰੀ ਚ ਆਇਆ, ਜਦੋਂ ਲਾਇਆ ਉਹਨੂੰ, ਮੰਡ ਸਾਹਿਬ ਦਾ ਇਨਕੁਆਇਰੀ ਦੇ ਉਸ ਮੈਂਬਰ ਹੈ, ਸਾਰਾ ਕੁਝ ਤੁਹਾਨੂੰ ਦੱਸ ਕੇ ਗਏ। ਮੈਂ ਹੈਰਾਨ ਹੈ ਜਿਹੜੇ ਅੱਜ ਉਹਦੇ ਆਲੇ ਆਲੇ ਦੁਆਲੇ ਇਕੱਠੇ ਹੋਏ ਫਿਰਦੇ ਆ ਸਾਰੇ ਹਰਪ੍ਰੀਤ ਦੇ। ਕੋਈ ਜਥੇਦਾਰ ਤੁਸੀਂ ਲਾ ਲਓ, ਜਦੋਂ ਹਰਪ੍ਰੀਤ ਹੋਰੀਂ ਲਾਏ ਆ ਉਦੋਂ ਇਹੀ ਬੰਦੇ ਵਿਰੋਧ ਕਰ ਰਹੇ ਸੀ। ਜਦੋਂ ਜਥੇਦਾਰ, ਮੈਂ ਪੜ੍ਹ ਰਿਹਾ ਸੀ, ਕਿਸੇ ਨੇ ਨਾ ਪੋਸਟਰ ਪਾਇਆ ਹੋਇਆ ਸੀ ਉਹਦੇ ਤੇ ਫੇਸਬੁੱਕ ਤੇ, ਕਹਿੰਦਾ ਜਦੋਂ ਕੋਈ ਜਥੇਦਾਰ ਲਾਉਂਦੇ ਆ, ਜਦੋਂ ਕੋਈ ਲੱਗਦਾ ਉਦੋਂ ਬਾਦਲਾਂ ਦਾ ਹੁੰਦਾ ਤੇ ਜਦੋਂ ਲਹਿੰਦਾ ਉਦੋਂ ਕੌਮ ਦਾ ਹੋ ਜਾਂਦਾ। ਕੱਢ ਲਓ ਉਦੋਂ ਦੀਆਂ ਖਬਰਾਂ, ਜਦੋਂ ਹਰਪ੍ਰੀਤ ਨੂੰ ਲਾਇਆ ਇਹਨਾਂ ਸਭ ਨੇ ਵਿਰੋਧ ਕੀਤਾ ਸੀ, ਸ਼ਾਮਲ ਨਹੀਂ ਹੋਏ ਸੀ ਦਸਤਾਰਬੰਦੀ, ਤੇ ਅੱਜ ਹਰਪ੍ਰੀਤ ਦੁੱਧ ਧੋਤਾ ਹੋ ਗਿਆ ਇਹਨਾਂ ਵਾਸਤੇ। ਜਿਨ੍ਹਾਂ ਲੋਕਾਂ ਨੇ ਅਕਾਲ ਤਖਤ ਸਾਹਿਬ ਤੇ ਖੜੋ ਕੇ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਛੇਵੇਂ ਪਾਤਸ਼ਾਹ ਦੇ ਉਸ ਤਖਤ ਤੇ ਝੂਠ ਬੋਲਿਆ, ਕੀ ਸਜ਼ਾ ਦਿੱਤੀ ਉਹਨਾਂ ਨੂੰ ਹਰਪ੍ਰੀਤ ਸਿੰਘ ਜੀ? ਤੁਸੀਂ ਮੁੜ ਕੇ ਤੁਸੀਂ ਮੁੱਕਰ ਗਏ ਕਿ ਮੈਂ ਤਾਂ ਸਿਰਫ ਜਿਹੜੇ ਅੱਡ ਅੱਡ ਕੈਟਾਗਰੀਆਂ 'ਚ ਖੜੇ ਕੀਤੇ ਸੀ ਬੰਦੇ, ਸਜ਼ਾ ਤਾਂ ਕਹਿੰਦਾ ਰਘਬੀਰ ਸਿੰਘ ਨੇ ਦੇਣੀ ਸੀ।
ਕਿਹਨੇ ਨਹੀਂ ਵੇਖਿਆ ਪ੍ਰੇਮ ਸਿੰਘ ਚੰਦੂਮਾਜਰੇ ਨਾਲ ਉੱਥੇ ਕੀ ਹੋਇਆ? ਤੁਸੀਂ ਸਾਰੇ ਜਾਣੇ ਉੱਥੇ ਗਏ ਵੀ ਸੀ। ਸ਼ਰੇਆਮ ਖੜ ਕੇ ਝੂਠ ਬੋਲਿਆ। ਹਰਪ੍ਰੀਤ ਸਿੰਘ ਨੇ ਖੁਦ ਉਹਦਾ ਬਿਆਨ ਪੜ੍ਹ ਕੇ ਸੁਣਾਇਆ ਕਿ ਤੂੰ ਤਾਂ ਸਮਰਥਨ ਕੀਤਾ ਡੇਰੇ ਵਾਲਿਆਂ ਦਾ। ਮੁੱਕਰ ਗਿਆ, ਕਹਿੰਦਾ ਮੇਰਾ ਬਿਆਨ ਨਹੀਂ। ਮਗਰੋਂ ਵੀਡੀਓ ਆ ਗਈ, ਉਹੀ ਗੱਲ ਕਹਿੰਦੇ ਦੀ। ਲਿਖਤੀ ਸ਼ਿਕਾਇਤਾਂ ਵੀ ਗਈਆਂ ਵੀ ਇਹਨੇ ਤਖਤ ਸਾਹਿਬ ਤੇ ਆ ਕੇ ਝੂਠ ਬੋਲਿਆ। ਸ਼ਾਇਦ ਮੰਡ ਸਾਹਿਬ ਹੋਰੀ ਵੀ ਇੱਕ ਦੇ ਕੇ ਆਏ ਸੀ ਸ਼ਿਕਾਇਤ, ਤੁਸੀਂ ਵੀਡੀਓ ਦੇ ਕੇ ਆਏ ਹੋ। ਕੀ ਐਕਸ਼ਨ ਕੀਤਾ ਜੀ ਉਹਨਾਂ ਤੇ? ਫਿਰ ਕਹਿੰਦੇ ਜੀ ਕਿ ਤੁਸੀਂ ਇਹਨਾਂ ਦੇ ਖਿਲਾਫ ਕਿਉਂ ਬੋਲਦੇ ਹੋ? ਸਤਿਕਾਰ, ਮਾਨ ਸਨਮਾਨ ਤਖਤ ਸਾਹਿਬ ਦਾ ਸਾਡੇ ਨਾਲੋਂ ਵੱਧ ਕੋਈ ਨਹੀਂ ਕਰਦਾ। ਆ ਜਿਹੜੇ ਭਰਤੀ ਕਰਦੇ ਫਿਰਦੇ ਆ, ਤਾਂ ਕਨਵੀਨੀਅੰਸ ਹੈ ਇਹਨਾਂ ਦੀ। ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਨਹੀਂ ਮੰਨਦੇ, ਅੱਜ ਉਹ ਸਾਨੂੰ ਮਰਿਆਦਾ ਸਿਖਾ ਰਹੇ ਆ। ਇਹਨਾਂ ਚੋਂ ਕਈ ਤਾਂ ਕਹਿੰਦੇ ਸਾਡਾ ਹਵਾਰਾ ਜਥੇਦਾਰ ਹੈ, ਕੋਈ ਕਹਿੰਦਾ ਸਾਡਾ ਮੰਡ ਉਹ ਧਿਆਨ ਸਿੰਘ ਮੰਡ ਤੇ ਦਾਦੂਵਾਲ ਜਥੇਦਾਰ ਹੈ, ਤੇ ਪਾਠ ਸਾਨੂੰ ਪੜ੍ਹਾਉਂਦੇ ਆ। ਸੋ ਸਾਧ ਸੰਗਤ ਜੀ, ਇਹ ਸਾਰੀਆਂ ਚਾਲਾਂ, ਇਹ ਇਹਨਾਂ ਹਾਲਾਤਾਂ ਚੋਂ ਜਦੋਂ ਆਪਾਂ ਹੁਣ ਨਿਕਲ ਰਹੇ ਆ, ਇਹਨਾਂ ਨੂੰ ਜਿੰਨੇ ਆ ਪਾਸੇ ਫਿਰਦੇ ਸਭ ਨੂੰ ਪ੍ਰਧਾਨ ਸਾਹਿਬ ਨੇ ਫਿਰ ਫਰਾਖਦਿਲੀ ਦਿਖਾ ਕੇ ਕਿਹਾ ਸੀ ਵੀ ਇਕੱਠੇ ਹੋ ਜਾਓ, ਸਮਝ ਜੋ ਤੁਸੀਂ, ਤੁਹਾਨੂੰ ਜਿਹੜੀਆਂ ਤਾਕਤਾਂ ਵਰਤ ਰਹੀਆਂ, ਤੁਸੀਂ ਅੱਜ ਉਹਨਾਂ ਦਾ ਖਮਿਆ ਸਮਝ ਨਹੀਂ ਸਕਦੇ ਕਿ ਉਹਦਾ ਨਤੀਜਾ ਕੀ ਨਿਕਲਣਾ ਹੈ। ਮੈਨੂੰ ਯਾਦ ਹੈ 4 ਤਰੀਕ ਨੂੰ ਇਹ ਜਾਂਦੇ ਆ, ਸ਼ਾਇਦ 4 ਮਾਰਚ ਨੂੰ ਅਕਾਲ ਤਖਤ ਸਾਹਿਬ ਅਰਦਾਸ ਕਰਾਉਣ। 3 ਨੂੰ ਆ ਪੁੱਛ ਲਿਓ ਕਿਤੇ ਇੱਥੇ ਆਉਣਗੇ ਆ ਜਿਹੜੇ 3-4 ਜਾਣੇ ਇਹਨਾਂ ਦਾ ਇੱਥੇ 4 ਕਾਪੀਆਂ ਚੱਕੀ ਫਿਰਦੇ ਆ। ਬੀਬੀ ਜੀ ਨੇ ਬੜੀ ਗੱਲ ਕਲੀਅਰ ਕੀਤੀ ਕਿ ਜਿਨ੍ਹਾਂ ਪਰਿਵਾਰਾਂ ਦਾ ਨਾਂ ਲੈ ਰਹੇ ਆ, ਉਹਨਾਂ ਨੇ ਸਾਰੀ ਜ਼ਿੰਦਗੀ ਆਪਦੀ ਅਕਾਲੀ ਦਲ ਪ੍ਰਤੀ, ਕੌਮ ਪ੍ਰਤੀ, ਪੰਥ ਪ੍ਰਤੀ ਲਾਤੀ। ਤੇ ਮੈਂ ਤਾਂ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜੇ ਬਾਪੂ ਦੀ ਪੱਗ ਉੱਚੀ ਨਹੀਂ ਨਾ ਕਰ ਸਕਦੇ ਤੇ ਉਹਨਾਂ ਦੇ ਜਾਣ ਤੋਂ ਮਗਰੋਂ ਪੱਗਾਂ ਰੋਲੋ ਨਾ ਉਹਨਾਂ ਦੀਆਂ। ਸਾਰੀ ਜ਼ਿੰਦਗੀ ਉਹਨਾਂ ਨੇ ਬਾਦਲ ਸਾਹਿਬ ਨਾਲ ਲਾਈ ਹੈ ਤੇ ਅੱਜ ਤੁਸੀਂ ਸਾਰੇ ਜਣਿਆਂ ਨੇ ਬਾਦਲ ਸਾਹਿਬ ਤੋਂ ਕੰਮ ਲੈ ਕੇ ਤੇ ਅੱਜ ਤੁਸੀਂ ਬਾਦਲ ਸਾਹਿਬ ਦੇ ਖਿਲਾਫ ਬੋਲਦੇ ਹੋ। ਸੋ ਮੈਂ ਜਿਹੜੀ ਗੱਲ ਕਰਦਾ, ਇੱਥੇ ਆਏ ਉਹਨਾਂ ਤੋਂ ਕੋਈ ਸਵਾਲ ਜ਼ਰੂਰ ਪੁੱਛ ਲਿਓ, ਪੱਤਰਕਾਰ ਵੀ ਖੜੇ। 4 ਨੂੰ ਅਕਾਲ ਤਖਤ ਸਾਹਿਬ ਤੇ ਇਹਨਾਂ ਨੇ ਜਾਣਾ ਸੀ ਅਯਾਲੀ ਤੇ ਝੁੰਦਾ। ਸ਼ਾਮ ਨੂੰ ਪ੍ਰਧਾਨ ਸਾਹਿਬ ਨਾਲ ਮੀਟਿੰਗ ਹੋਈ ਇਹਨਾਂ ਦੀ 3 ਸ਼ਾਮ ਨੂੰ। ਪ੍ਰਧਾਨ ਸਾਹਿਬ ਨੇ ਕਿਹਾ ਵੀ ਅਸੀਂ ਭਰਤੀ ਕੀਤੀ ਹੈ, ਅਸੀਂ ਮਹੀਨਾ ਹੋ ਗਿਆ ਭਰਤੀ ਸ਼ੁਰੂ ਕੀਤੀ ਨੂੰ, 1.5 ਮਹੀਨਾ ਲਾ ਲਓ, ਅਸੀਂ ਅੱਜ ਤੋਂ ਆਪਦੀ ਭਰਤੀ ਬੰਦ ਕਰ ਦਿੰਦੇ ਹਾਂ।
ਤੁਸੀਂ ਲੈ ਲਓ ਅੱਜ ਤੋਂ ਬਾਅਦ ਕਾਪੀਆਂ, ਲੱਖ ਲੈ ਲਓ, 5 ਲੱਖ ਲੈ ਲਓ, 20 ਲੱਖ ਲੈ ਲਓ, 50 ਲੱਖ ਲੈ ਲਓ, ਜਿੰਨੀ ਭਰ ਸਕਦੇ। ਅਸੀਂ 1.5 ਮਹੀਨਾ ਦਿੱਤਾ, ਤੁਹਾਨੂੰ 3 ਮਹੀਨੇ ਦਿੱਤੇ, ਕਰੋ ਭਰਤੀ ਦੱਬ ਕੇ। 2 ਮੈਂਬਰ ਤੁਸੀਂ ਦੇ ਦਿਓ, ਸਾਡੀ ਭਰਤੀ ਚੈੱਕ ਕਰਾ ਲਓ। 2 ਮੈਂਬਰ ਅਸੀਂ ਦੇ ਦਾਂਗੇ, ਤੁਹਾਡੀ ਚੈੱਕ ਕਰ ਲਾਂਗੇ। ਭਰਤੀ ਇਕੱਠੀ ਕਰਕੇ ਜਿਹਦੇ ਨਾਲ ਡੈਲੀਗੇਟ ਹੋਇਆ ਪ੍ਰਧਾਨ ਬਣ ਜਾਊਗਾ। ਉੱਥੋਂ ਹਾਂ ਕਰਕੇ ਨਿਕਲੇ, ਪੁੱਛਿਓ ਜਦੋਂ ਕਿਤੇ ਆਏ ਇੱਥੇ। ਤੇ ਬਾਹਰੋਂ ਫਿਰ ਜਦੋਂ ਟੈਲੀਫੋਨ ਜਿੱਥੋਂ ਤਾਰਾਂ ਜੁੜੀਆਂ ਸੀ ਖੜਕੀਆਂ, ਅਗਲੇ ਦਿਨ ਮੁੱਕਰ ਗਏ। ਸੋ ਮੈਂ ਬੈਕਗ੍ਰਾਉਂਡ ਤੁਹਾਨੂੰ ਦੱਸਣੀ ਚਾਹੁੰਦਾ ਸੀ ਕਿ ਇਹਨਾਂ ਹਾਲਾਤਾਂ ਦੇ ਬੈਕਗ੍ਰਾਉਂਡ ਕੀ ਹੈ, ਕਿਵੇਂ ਟਾਰਗੇਟ ਕੀਤਾ ਜਾ ਰਿਹਾ। ਅੱਜ ਪੰਜਾਬ ਦੇ ਹਾਲਾਤ ਦੇਖੋ ਤੁਸੀਂ ਕੀ ਬਣ ਰਹੇ। 5 ਸਾਲ ਕਾਂਗਰਸ ਤੇ ਆਪਾਂ ਸਭ ਨੇ ਵੇਖੇ, ਰੱਜ ਕੇ ਲੁੱਟਿਆ ਇਹਨਾਂ ਨੇ, ਨਰੇਗਾ ਤੱਕ ਦੇ ਪੈਸੇ ਨਹੀਂ ਛੱਡੇ, ਖਾ ਗਏ ਸਾਰਾ ਕੁਝ। ਟਾਈਲਾਂ ਚੋਂ ਕਮਿਸ਼ਨ, ਰੇਤੇ ਚੋਂ ਕਮਿਸ਼ਨ, ਮਰਿਆਂ ਲੋਕਾਂ ਦੇ ਨਾਂ ਤੇ ਨਰੇਗਾ ਲੈ ਗਏ ਆ, ਟੈਂਡਰਾਂ ਦੇ ਵਿੱਚੋਂ ਪੈਸੇ ਲੈ ਗਏ। 5 ਸਾਲ ਕਾਂਗਰਸ ਨੇ ਕੀ ਹਾਲਾਤ ਕਰਾਏ ਆਪਾਂ ਸਾਰੇ ਜਾਣਦੇ ਹਾਂ। ਤੇ ਆਪਾਂ ਇਹਨਾਂ ਦੇ ਲੰਘਣ ਵਾਲੇ ਹੋਏ ਖੜੇ, ਤੇ ਪੰਜਾਬ ਦੀ ਤਾਂ ਗੱਲ ਕਰਨ ਵਾਲਾ ਕੋਈ ਨਹੀਂ ਰਿਹਾ। ਅੱਜ ਹਾਲਾਤ ਕੀ ਹੈ? ਗੈਂਗਸਟਰਾਂ ਦਾ ਰਾਜ ਹੈ। ਕੋਈ ਵਪਾਰੀ ਇੱਥੇ ਬੈਠੇ ਆ, ਪ੍ਰਧਾਨ ਜੀ ਹੋਰੀ, ਪੁੱਛ ਲਓ ਵਪਾਰੀ ਹੈ ਇਹ, ਕਿਹੜਾ ਵਪਾਰੀ ਹੈ ਜਿਹਨੂੰ ਫੋਨ ਨਹੀਂ ਆਉਂਦਾ? ਉਹਦੀ ਸਮਰੱਥਾ ਮੁਤਾਬਕ ਸਾਰੇ ਉਹਦੇ ਤੋਂ ਪੈਸੇ ਮੰਗ ਰਹੇ। ਐਕਸਟੋਰਸ਼ਨ, ਲੁੱਟ, ਗੈਂਗਸਟਰਾਂ ਦਾ ਰਾਜ, ਕਰਪਸ਼ਨ, ਹਰ ਵਰਗ ਨੂੰ ਕੁੱਟਿਆ ਇਸ ਸਰਕਾਰ ਨੇ। ਕਿਸਾਨਾਂ ਨੇ ਵੋਟਾਂ ਪਾਈਆਂ, ਗੱਲਾਂ ਚ ਆਏ ਸੀ ਇਹਨਾਂ ਦੇ, ਕਿਸਾਨ ਕੁੱਟੇ। ਟੀਚਰਾਂ ਨੇ ਦੱਬ ਕੇ ਪਾਈਆਂ, ਬਰਾੜ ਸਾਹਿਬ ਤਾਂ ਲੜੇ ਆ, ਸੂਬਾ ਸਿੰਘ ਬਾਦਲ ਜੀ ਵੀ ਬੈਠੇ ਆ। ਅੱਜ ਜਦੋਂ ਪੋਸਟਲ ਬੈਲਟ ਖੁੱਲੇ ਨਾ, ਅਸੀਂ ਸਾਰੇ ਹੀ ਲੜਦੇ ਸੀ, ਤੇ ਐਡੀ ਥੱਪੀ ਕੱਲੀ ਆਮ ਆਦਮੀ ਪਾਰਟੀ ਵਾਲਿਆਂ ਦੀ ਸੀ ਤੇ ਇੰਨੇ ਕੀ ਸਾਡੇ ਸੀ। ਮਾਸਟਰਾਂ ਨੇ ਦੱਬ ਕੇ ਵੋਟਾਂ ਪਾਈਆਂ ਟੀਚਰ ਭਾਈਚਾਰੇ ਨੂੰ, ਟੀਚਰ ਕੁੱਟੇ। ਨੌਜਵਾਨਾਂ ਨੇ ਵੋਟਾਂ ਪਾਈਆਂ, ਨੌਜਵਾਨ ਕੁੱਟੇ। ਬੀਬੀਆਂ ਨੂੰ 1000 ਰੁਪਏ ਦਾ ਲਾਲਚ ਦਿੱਤਾ ਸੀ, ਹੁਣ ਜਦੋਂ ਉਹ ਮੰਗਣ ਜਾਂਦੀਆਂ ਉਹਨਾਂ ਨੂੰ ਕੁੱਟਦੇ। ਕਰਾ ਤਸੱਲੀ ਦਿੱਤੀ ਖੈਰ ਇਹਨਾਂ ਨੇ। ਤੇ ਅੱਜ ਜਿਹਨੂੰ ਮਰਜ਼ੀ ਪੁੱਛ ਲਓ, ਹੁਣ ਕਹਿੰਦੇ ਯਾਰ ਇਹ ਤਾਂ ਅਕਾਲੀ ਚੰਗੇ। ਅਸੀਂ ਤਾਂ ਉਦੋਂ ਬਹੁਤ ਕਹਿੰਦੇ ਸੀ, ਪਰ ਉਹ ਆਪਣੀ ਕਹਾਵਤ ਹੈ ਨਾ ਕਿ ਮੱਛੀ ਪੱਤਨ ਚੱਟ ਕੇ ਮੁੜਦੀ ਹੈ, ਕਿਸੇ ਨੇ ਗੱਲ ਉਦੋਂ ਸੁਣੀ ਨਹੀਂ। ਬਾਦਲ ਸਾਹਿਬ ਨੇ ਵੀ ਬਹੁਤ ਕਿਹਾ, ਤੁਸੀਂ ਹਾਲਾਤ ਦੇਖੋ ਯਾਰ, ਬਾਦਲ ਸਾਹਿਬ ਵਰਗੇ ਬੰਦੇ ਨੂੰ ਹਰਾਤਾ, ਜਿਸ ਬੰਦੇ ਨੇ 70 ਸਾਲ ਲੋਕਾਂ ਦੀ ਨਿਸ਼ਕਾਮ ਸੇਵਾ ਕੀਤੀ, ਇਹ ਜਿਹੜੇ ਜਥੇਦਾਰ ਸਾਡੇ, ਇਹਨਾਂ ਨੇ ਫਕਰੇ ਕੌਮ ਵਾਪਸ ਲੈ ਲਿਆ। ਜਿਹੜਾ ਬੰਦਾ ਆਪ ਦਾ ਪੱਖ ਰੱਖਣ ਨੂੰ ਇਸ ਦੁਨੀਆ 'ਚ ਹੈ ਨਹੀਂ। ਮੈਂ ਤਾਂ ਕਿਹਾ ਸੀ ਉਹ ਤੋਂ ਬਾਅਦ ਵੀ ਕੋਈ ਮੈਨੂੰ ਮਿਲੇ ਸੀ ਇਹਨਾਂ ਤੋਂ, ਮੈਂ ਕਿਹਾ ਜੀ ਤੁਸੀਂ ਜਿਹਨੂੰ ਵੀ ਉੱਥੇ ਅਕਾਲ ਤਖਤ ਸਾਹਿਬ ਤੇ ਖੜਾ ਕੀਤਾ, ਤੁਸੀਂ ਸਵਾਲ ਪੁੱਛਿਆ ਵੀ ਆਹ ਇਲਜ਼ਾਮ ਹੈ, ਦੱਸ ਦੇ ਹਾਂ ਕਿ ਨਾ। ਮੈਂ ਕਿਹਾ ਬਾਦਲ ਸਾਹਿਬ ਤਾਂ ਆਪਦਾ ਹਾਂ ਜਾਂ ਨਾ ਦੱਸਣ ਵਾਸਤੇ ਹੈ ਨਹੀਂ ਸੀ ਉੱਥੇ। ਅਦਾਲਤਾਂ ਵੀ ਸਜ਼ਾ ਨਹੀਂ ਕਰਦੀਆਂ ਜਦੋਂ ਬੰਦਾ ਇਸ ਦੁਨੀਆ 'ਚ ਨਾ ਰਵੇ, ਕੇਸ ਕਲੋਜ਼ ਹੋ ਜਾਂਦਾ ਹੈ। ਤੇ ਮੈਂ ਕਿਹਾ ਤੁਸੀਂ ਉਸ ਬੰਦੇ ਦੀ 70 ਸਾਲ ਦੀ ਕੀਤੀ ਸੇਵਾ ਉਹ ਮਿੱਟੀ 'ਚ ਪਾਤੀ ਹੈ। ਦੁੱਖ ਹੋਇਆ ਉਸ ਗੱਲ ਦਾ। ਪੰਜਾਬ ਦੇ ਹਰ ਇੱਕ ਇਨਸਾਨ ਨੇ ਉਸ ਚੀਜ਼ ਦਾ ਦੁੱਖ ਮਨਾਇਆ, ਹਰ ਭਾਈਚਾਰੇ ਦੇ ਲੋਕਾਂ ਨੇ। ਮੈਂ ਜਦੋਂ ਫਰੀਦਕੋਟ ਆਇਆ ਉਸ ਤੋਂ ਬਾਅਦ ਆਪ ਬੈਠੇ ਅਸੀਂ ਸ਼ਹਿਰ ਵਾਲੇ ਸ਼ਾਮ ਨੂੰ ਇਕੱਠੇ ਹੋਏ ਸੀ, ਆ ਗਰੋਵਰ ਸਾਹਿਬ ਬੈਠੇ ਆ ਸਾਰੇ ਜਾਣੇ, ਭਾਈ ਗੁਰਪ੍ਰੀਤ ਹੋਰੀ, ਅਮਨ ਹੋਰੀ, ਸਾਰੇ ਇੱਥੇ ਆ। ਸਾਰਿਆਂ ਦਾ ਜਿਹੜੇ ਪਾਰਟੀ ਨਾਲ ਸੰਬੰਧਿਤ ਨਹੀਂ ਸੀ ਉਹ ਵੀ ਇਹ ਗੱਲ ਕਰਦੇ ਸੀ ਯਾਰ ਕਿ ਬਾਦਲ ਸਾਹਿਬ ਵਾਲਾ ਕੰਮ ਇਹਨਾਂ ਨੇ ਬਹੁਤ ਗਲਤ। ਤੇ ਉਸ ਬਜ਼ੁਰਗ ਨੇ ਜਿਹਨੇ ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖੀ, ਠੰਡ ਨਹੀਂ ਦੇਖੀ, ਗਰਮੀ ਨਹੀਂ ਵੇਖੀ ਤੇ ਸੇਵਾ ਪੰਜਾਬ ਦੀ ਕੀਤੀ, ਉਹਦੇ ਨਾਲ ਵੀ ਆਹ ਦੇਖੋ ਤੁਸੀਂ ਸਿਆਸਤ ਕਿਸ ਹੱਦ ਤੱਕ ਚਲੀ ਗਈ। ਸੋ ਮੈਂ ਜ਼ਿਆਦਾ ਲੰਮਾ ਨਾ ਜਾਵਾਂ, ਪਹਿਲਾਂ ਹੀ ਸਮਾਂ ਬਹੁਤ ਲੈ ਗਿਆ। ਮੈਂ ਸਿਰਫ ਤੁਹਾਡੇ ਕੋਲੇ ਇਹਨਾਂ ਚੀਜ਼ਾਂ ਦਾ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਸੀ ਕਿ ਕਿਸ ਹੱਦ ਤੱਕ ਹਮਲੇ ਹੋ ਰਹੇ ਆ ਤੇ ਹਮਲੇ ਹਜੇ ਰੁਕਣੇ ਨਹੀਂ। ਉਹਨਾਂ ਦਾ ਜ਼ੋਰ ਲੱਗਿਆ ਸੁਖਬੀਰ ਸਿੰਘ ਬਾਦਲ ਨੂੰ ਝੁਕਾਉਣ ਵਾਸਤੇ। ਤੇ ਮੈਂ ਮਾਣ ਨਾਲ ਗੱਲ ਕਹਿ ਸਕਦਾ, ਜੇ ਹਿੰਦੁਸਤਾਨ ਦੀ ਸਿਆਸੀ ਪਰਸਨੈਲਿਟੀਜ਼ ਚੋਂ ਜੇ ਇੱਕ ਬੰਦਾ ਹੈ ਜਿਹਨੇ ਈਨ ਨਹੀਂ ਮੰਨੀ ਕੇਂਦਰ ਦੀ ਸਰਕਾਰ ਦੀ, ਤਾਂ ਸੁਖਬੀਰ ਸਿੰਘ ਬਾਦਲ ਹੈ। ਨਹੀਂ ਤਾਂ ਬੜਾ ਸੌਖਾ ਸੀ, ਬੜਾ ਸੌਖਾ ਸੀ। 5 ਸੀਟਾਂ ਮੰਗਦੇ ਸੀ, 5-8 ਤੇ ਸਮਝੌਤਾ ਹੁੰਦਾ, ਆਪਾਂ ਵੀ 8 ਚੋਂ 6-7 ਜਿੱਤ ਜਾਂਦੇ ਤੇ ਬੀਬਾ ਹਰਸਿਮਰਤ ਕੌਰ ਅੱਜ ਵੀ ਵਜ਼ੀਰ ਹੁੰਦੀ ਉੱਥੇ। ਬੜਾ ਸੌਖਾ ਸੀ ਇਹਨਾਂ ਵਾਸਤੇ, ਪਰ ਨਹੀਂ ਕੀਤਾ ਕਿਉਂਕਿ ਉਹਨਾਂ ਕੋਲ ਕਹਿੰਦੇ ਸੀ ਬੰਦੀ ਸਿੰਘਾਂ ਦੀ ਗੱਲ ਨਹੀਂ ਤੁਸੀਂ ਕਰਨੀ, ਤੇ ਕਿਸਾਨਾਂ ਦੇ ਉਲਟ ਬੋਲਣਾ ਪਊਗਾ, ਕਿਉਂਕਿ ਉਦੋਂ ਨੂੰ ਖਨੌਰੀ ਤੇ ਬਹਿ ਗਏ ਸੀ। ਚਾਹੇ ਬਿਠਾਏ ਝਾੜੂ ਵਾਲਿਆਂ ਨੇ ਸੀ, ਸਭ ਨੂੰ ਪਤਾ ਸੀ, ਅੱਜ ਵੀ ਪਤਾ ਲੱਗ ਗਿਆ। ਪਰ ਇਹਨਾਂ ਮੁੱਦਿਆਂ ਕਰਕੇ, ਮੁੱਦਿਆਂ ਤੇ ਨਹੀਂ ਆਉਂਦੇ ਸੀ, ਇਸ ਕਰਕੇ ਸਮਝੌਤਾ ਨਹੀਂ ਕੀਤਾ। ਸੋ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਤੁਸੀਂ ਬੜੇ ਤਕੜਿਆਂ ਹੋ ਕੇ ਥੋੜੇ ਜਿਹੇ ਸਮੇਂ 'ਚ ਭਰਤੀ ਕੀਤੀ ਹੈ। ਅੱਜ ਪੰਜਾਬ ਦੇ ਵਿੱਚੋਂ ਤਕਰੀਬਨ ਮੈਨੂੰ ਲੱਗਦਾ 27 ਲੱਖ ਤੋਂ ਉੱਪਰ ਭਰਤੀ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਜਮ੍ਹਾਂ ਹੋ ਗਈ ਹੈ। ਤੇ ਜਿਹੜੇ ਮਿਸਡ ਕਾਲ ਵਾਲੇ ਸੀ ਉਹਨਾਂ ਤੋਂ 4-4 ਲੱਖ ਭਰਤੀ ਨਹੀਂ ਜਮ੍ਹਾਂ ਹੋਈ। ਆਪਾਂ ਤਾਂ ਫਾਰਮ ਭਰੇ ਘਰ ਘਰ ਜਾ ਕੇ।
ਸੋ ਮੈਂ ਬੇਨਤੀ ਅੱਜ ਤੁਹਾਨੂੰ ਸਾਰਿਆਂ ਨੂੰ ਕਰਨ ਆਇਆ ਕਿ ਇੱਕ ਸਲਾਹ ਹੈ, ਇੱਕ ਸਭ ਦਾ ਮਸ਼ਵਰਾ ਹੈ, ਕਿਉਂਕਿ ਹੁਣ ਸਰਕਲ ਡੈਲੀਗੇਟ ਬਣ ਗਏ, ਜਿੰਨੀਆਂ ਕਾਪੀਆਂ ਭਰੀਆਂ ਓਨੇ ਸਰਕਲ ਡੈਲੀਗੇਟ ਬਣੇ। ਇੱਕ ਕਾਪੀ ਮਗਰ ਇੱਕ ਸਰਕਲ ਦਾ ਡੈਲੀਗੇਟ ਬਣਦਾ। ਉਸ ਤੋਂ ਉੱਪਰ ਜ਼ਿਲ੍ਹੇ ਦੇ ਡੈਲੀਗੇਟ ਬਣਨੇ ਆ ਤੇ ਜ਼ਿਲ੍ਹੇ ਤੋਂ ਉੱਪਰ ਸਟੇਟ ਦੇ ਡੈਲੀਗੇਟ ਬਣਨੇ ਆ। ਤਾਂ ਸਭ ਨੂੰ ਬੇਨਤੀ ਹੈ, ਮੇਰੇ ਵੱਲੋਂ ਹੱਥ ਜੋੜ ਕੇ ਮੈਂ ਜ਼ਰੂਰ ਬੇਨਤੀ ਕਰੂੰਗਾ, ਲੀਡਰਸ਼ਿਪ ਵੀ ਸਾਰੀ ਬੈਠੀ ਹੈ, ਕਿ ਜਿਹੜੇ ਜ਼ਿਲ੍ਹੇ ਦੇ ਡੈਲੀਗੇਟ ਬਣਨੇ ਆ ਤੇ ਜਿਹੜੇ ਸਟੇਟ ਦੇ ਡੈਲੀਗੇਟ ਬਣਨੇ ਆ, ਇਹਨਾਂ ਨੂੰ ਚੁਣਨ ਦਾ ਅਧਿਕਾਰ, ਜਿਵੇਂ ਪਹਿਲਾਂ ਹਮੇਸ਼ਾ ਆਪਣੀ ਪਾਰਟੀ ਦੀ ਇੱਕ ਰਵਾਇਤ ਰਹੀ ਹੈ, ਇਹਨਾਂ ਨੂੰ ਚੁਣਨ ਦਾ ਅਧਿਕਾਰ ਕਾਰਜਕਾਰੀ ਪ੍ਰਧਾਨ ਸਾਹਿਬ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ ਦਿੱਤਾ ਜਾਵੇ। ਇਹ ਮੇਰੀ ਬੇਨਤੀ ਮੈਂ ਤੁਹਾਨੂੰ ਸਾਰਿਆਂ ਨੂੰ ਕਰਨ ਆਇਆ। ਮੇਰੇ ਤੋਂ ਬਾਅਦ।